ਜਦੋਂ ਬੈਠੋ ਨਾ, ਫੀਲ ਕਰੋ, ਉੱਤੋਂ ਉੱਤੋਂ ਨਹੀਂ ਬਈਦਾ, ਮਨ ਵਿੱਚ ਫੀਲ ਕਰੀਦਾ ਮਾਹੌਲ ਨੂੰ। ਅਸੀਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਇੱਦਾਂ ਸੋਚੋ, ਮਹਿਸੂਸ ਕਰੋ, ਕੁਝ ਆਪਣੇ ਆਪ ਨੂੰ ਮੈਸੇਜ ਦਿਓ। ਤੁਹਾਡੇ ਮਾਈਂਡ ਨੂੰ ਜਦੋਂ ਤੁਸੀਂ ਮੈਸੇਜ ਦੇਣਾ, ਫੀਲ ਬਦਲ ਜਾਣੀ। ਸਾਰਾ ਕੁਝ ਤੇਰੇ ਆਪਣੇ ਹੱਥ ਹੈ। ਹਾਏ ਗਰਮੀ, ਹਾਏ ਗਰਮੀ, ਹਾਏ ਗਰਮੀ, ਭਾਵੇਂ ਐਂ ਸੋਚੀ ਜਾ, ਪਰ ਚਾਹੇ ਐਦਾਂ ਵੀ ਸੋਚ ਸਕਦਾ ਵੀ ਸ਼ੁਕਰ ਹੈ ਯਾਰ ਕਰਮਾਂ ਵਾਲੇ ਆ, ਬਥੇਰੀ ਦੁਨੀਆ ਹਸਪੀਟਲਾਂ 'ਚ ਪਈ ਹੈ, ਜਿਹੜੇ ਆ ਹੀ ਨਹੀਂ ਸਕਦੇ ਉਹ ਵੀ ਨੇ, ਬੜੀ ਦੁਨੀਆ ਤੁਰ ਹੀ ਨਹੀਂ ਸਕਦੀ, ਬੜੇ ਲੋਕ ਨੇ ਇੰਨਾ ਤੇਲ ਪਵਾਉਣ ਜੋਗੇ ਪੈਸੇ ਹੈ ਨਹੀਂ ਮੋਟਰਸਾਈਕਲ 'ਚ, ਕਈਆਂ ਕੋਲ ਸਾਧਨ ਹੈ ਨਹੀਂ, ਕਈਆਂ ਕੋਲ ਕਿਰਾਇਆ ਹੀ ਹੈ ਨਹੀਂ, ਬੜੀ ਦੁਨੀਆ ਤਰਸਦੀ ਹੈ, ਫਿਰ ਵੀ ਕਰਮਾਂ ਵਾਲੇ ਆ। ਸੋਚਣਾ ਹੀ ਹੈ, ਜਿਵੇਂ ਮਰਜ਼ੀ ਸੋਚ ਲਓ, ਸੋਚ ਹੀ ਤੈਨੂੰ ਸਵਾਦ ਲਿਆ ਦਿੰਦੀ, ਨਜ਼ਾਰਾ ਲਿਆ ਦਿੰਦੀ। ਇੱਕ ਸੋਚ ਹੈ, ਉਹ ਤੇਰਾ ਅੰਦਰੇ ਅੰਦਰ ਦੁਖੀ ਹੋਈ ਜਾਣਾ। ਸਾਰੀ ਖੇਡ ਤੇਰੇ ਵਿਚਾਰਾਂ ਦੀ ਹੈ, ਵਿਚਾਰ ਕਿਵੇਂ ਦੇ ਨੇ। ਵਿਚਾਰ ਬਦਲੋ, ਮਾਹੌਲ ਬਦਲ ਜਾਂਦਾ। ਕੱਲ ਵੀ ਆਪਾਂ ਕਿਹਾ ਵੀ ਬਦਲੀ ਨਜ਼ਰ ਨਜ਼ਾਰੇ ਬਦਲ ਗਏ, ਬਦਲੀ ਨਜ਼ਰ ਨਜ਼ਾਰੇ ਬਦਲ ਗਏ, ਬਦਲੀ ਕਸ਼ਤੀ ਕਿਨਾਰੇ ਬਦਲ ਗਏ। ਕਸ਼ਤੀ ਦਾ ਕਿਸ਼ਤੀ ਦਾ ਮੂੰਹ ਮੋੜਿਆ, ਕਿਨਾਰਾ ਬਦਲ ਜਾਂਦਾ ਹੈ। ਤੁਹਾਡੀ ਤੁਹਾਡਾ ਨਜ਼ਰੀਆ, ਪੁਆਇੰਟ ਆਫ View change ਕਰੋ, ਮਾਹੌਲ ਬਦਲ ਜਾਂਦਾ, ਫੀਲ ਬਦਲ ਜਾਂਦੀ ਹੈ। ਆਪਣੇ ਮਨ ਦੇ ਡਰਾਈਵਰ ਬਣੋ, ਆਪਣੇ ਆਪ ਦੇ ਡਰਾਈਵਰ ਬਣੋ। ਆ ਗੱਡੀ ਨੂੰ ਤੂੰ ਚਲਾ, ਕੋਈ ਹੋਰ ਨਾ ਚਲਾਵੇ। ਜਿੱਥੇ ਜਦੋਂ ਮਰਜ਼ੀ ਜਿਵੇਂ ਮਰਜ਼ੀ ਸਟੀਅਰਿੰਗ ਘੁਮਾ ਸਕੇ, ਇਹ ਤੇਰੇ ਹੱਥ ਹੋਵੇ। ਜਿੱਥੇ ਜਦੋਂ ਮਰਜ਼ੀ ਜਿਵੇਂ ਮਰਜ਼ੀ ਸਟੀਅਰਿੰਗ ਘੁਮਾ ਸਕੇ, ਆਪਣੇ ਆਪ ਦਾ, ਆਪਣੇ ਮਨ ਦਾ।
ਮੋੜ ਦੇ, ਨੈਗੇਟਿਵ ਜਾਂਦੇ ਜਾਂਦੇ ਨੂੰ ਪੋਜ਼ਿਟਿਵ ਵਾਲੇ ਪਾਸੇ ਮੋੜ ਦੇ। ਨਿਰਾਸ਼ਾਵਾਦੀ ਹੋਇਆ ਹੋਇਆ ਆਸ਼ਾਵਾਦੀ ਹੋ ਜਾ, ਮੋੜ ਦਈਦਾ। ਤੇ ਜੇ ਤੈਨੂੰ ਮੋੜਨਾ ਹੀ ਨਾ ਆਇਆ, ਬਾਬਾ ਅਤਰ ਸਿੰਘ ਜੀ ਪੜ੍ਹਦੇ ਹੁੰਦੇ ਸੀ, ਕੋਈ ਵਿਰਲਾ ਵਿਰਲਾ ਮੋੜੇ ਮਨ ਦੀਆਂ ਵਾਗਾਂ ਨੂੰ। ਮਨ ਦੀ ਵਾਗ ਮੋੜਨੀ ਹਰ ਇੱਕ ਦੇ ਵੱਸ ਦੀ ਗੱਲ ਨਹੀਂ। ਸਟੀਅਰਿੰਗ ਘੁਮਾ ਲਿਆ, ਦੁਨੀਆ ਹੀ ਘੁਮਾ ਲੈਂਦੀ, ਕਿੱਡੀ ਕੁ ਬਹਾਦਰੀ ਵਾਲੀ ਗੱਲ। ਤੂੰ ਗੱਡੀ ਮੋੜ ਲੈਣਾ, ਕਿੱਡੀ ਕੁ ਬਹਾਦਰੀ ਵਾਲੀ ਗੱਲ। ਤੂੰ ਟ੍ਰੇਨ ਮੋੜ ਲੈਣਾ, ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ। ਉਹ ਤੂੰ ਜਹਾਜ਼ ਮੋੜ ਲੈਣਾ, ਕਿੱਡੀ ਕੁ ਬਹਾਦਰੀ ਵਾਲੀ ਗੱਲ ਹੈ। ਮਨ ਮੋੜ ਕੇ ਵਿਖਾ, ਫੇਰ ਤੂੰ ਡਰਾਈਵਰ, ਫੇਰ ਤੂੰ ਧਰਮੀ। ਇਹਨੂੰ ਇਹਨੂੰ ਕਹਿੰਦੇ ਨੇ ਸਪਿਰਚੁਅਲ ਪਰਸਨ, ਜੇ ਮਨ ਮੋੜ ਸਕਦਾ। ਅਗਰ ਮਨ ਮੋੜਨਾ ਆ ਗਿਆ, ਇੱਕ ਥਾਂ ਤੋਂ ਦੂਸਰੇ ਥਾਂ ਤੇ ਘੁਮਾਉਣਾ ਆ ਗਿਆ, ਨਜ਼ਾਰਾ ਆ ਗਿਆ। ਵਾ ਇੰਨੀ ਹੀ ਗੇਮ ਹੈ ਸਾਰੀ, ਇੰਨੀ ਹੀ ਖੇਡ। ਮਨ ਨੂੰ ਮੋੜਨਾ ਸਿੱਖੋ। ਮਨ ਹੀ ਭਗਵਾਨ ਹੈ, ਮਨ ਹੀ ਸ਼ੈਤਾਨ ਹੈ, ਮਨ ਹੀ ਰੱਬ ਹੈ। ਇੰਨਾ ਸੋਹਣਾ ਬਣ ਜਾਂਦਾ ਜਦੋਂ ਤੂੰ ਇਹਨੂੰ ਸਾਫ਼ ਕਰਦਾ, ਫਿਰ ਇੰਨਾ ਲਿਸ਼ਕਦਾ, ਤੇ ਜਦੋਂ ਇਹ ਮੈਲਾ ਹੋਣ ਲੱਗਦਾ ਫਿਰ ਇੰਨਾ ਗੰਦਾ ਬਣ ਜਾਂਦਾ ਹੈ, ਤੂੰ ਸੋਚ ਵੀ ਨਹੀਂ ਸਕਦਾ। ਮਤਲਬ ਇਹ ਦੋਵੇਂ ਰੂਪ ਧਾਰ ਸਕਦਾ, ਨਜ਼ਾਰੇ ਵੀ ਪੂਰੇ ਦੇਗਾ, ਤਾਂ ਵੀ ਜਿੰਨਾ ਮਰਜ਼ੀ ਚੱਕ ਸਕਦਾ, ਥੱਲੇ ਵੀ ਓਨਾ ਹੀ ਗਿਰ ਗਰਕ ਵੀ ਓਨਾ ਹੀ ਜਾਂਦਾ। ਕਈ ਬੰਦੇ ਮਾਂ ਨੂੰ ਇੰਨਾ ਪਿਆਰ ਕਰਦੇ ਨੇ, ਇੰਨਾ ਪਿਆਰ ਕਰਦੇ ਨੇ, ਇੰਨਾ ਮਾਂ ਪਿਓ ਨੂੰ ਪਿਆਰ ਕਰਦੇ ਨੇ, ਇੰਨਾ ਪਿਆਰ ਕਰਦੇ ਨੇ। ਕਿੱਥੋਂ ਆਇਆ? ਬਾਹਰੋਂ ਆਇਆ ਕਿ ਅੰਦਰੋਂ ਹੀ ਆਇਆ? ਬੋਲੋ, ਅੰਦਰੋਂ। ਤੇ ਕਈ ਨਫ਼ਰਤ ਇੰਨੀ ਕਰਦੇ ਨੇ, ਇਹ ਕਿੱਥੋਂ ਆਈ ਹੈ? ਆਪਣੀ ਮਾਂ ਦਾ ਕਤਲ ਕਰ ਦਿੰਦੇ ਨੇ, ਆਪਣੇ ਪਿਓ ਦੇ ਗੋਲੀ ਮਾਰ ਦਿੰਦੇ, ਇਹ ਕਿੱਥੋਂ ਆਇਆ? ਇਹ ਵੀ ਅੰਦਰੋਂ। ਇਹ ਸ਼ੈਤਾਨ ਵੀ ਬਣ ਸਕਦਾ, ਇਹ ਭਗਵਾਨ ਵੀ ਬਣ ਸਕਦਾ, ਜਿੱਧਰ ਮਰਜ਼ੀ ਮੋੜ ਲਓ। ਹਾਂ, ਇਹ ਨਹੀਂ ਹੋ ਸਕਦਾ ਵੀ ਮੋੜੇ ਤੋਂ ਬਿਨਾਂ ਸਰ ਜੇ। ਜੇ ਸਿੱਧੇ ਪਾਸੇ ਨਾ ਮੋੜਿਆ ਫਿਰ ਇਹ ਪੁੱਠੇ ਪਾਸੇ ਮੁੜ ਜੂ, ਮੁੜੂ ਜ਼ਰੂਰ। ਜਿੰਨਾ ਹੋ ਸਕੇ ਜ਼ੋਰ ਲਾ ਕੇ ਸਿੱਧੇ ਪਾਸੇ ਮੋੜ ਲਾ, ਨਹੀਂ ਤੇ ਪੁੱਠੇ ਪਾਸੇ ਨੇ ਮੋੜੀ ਜਾਣਾ। ਆ ਖੇਤ ਖਾਲੀ ਛੱਡ ਦਿਓ, ਜਿੰਨੀ ਛੇਤੀ ਹੋ ਸਕਦਾ ਝੋਨਾ ਲਾ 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 ਲਾ, ਨਹੀਂ ਲਾਏਗਾ ਨਦੀਨ ਤੇ ਉੱਗੀ ਪੈਣਾ, ਕੁਛ ਤੇ ਉੱਗੂ ਹੀ ਉੱਗੂ।
ਗੁਣ ਗੁਣ ਨਾ ਬੀਜ ਸਕਿਆ, ਔਗਣ ਤੇ ਉੱਗ ਹੀ ਪੈਣਗੇ। ਜ਼ਿੰਦਗੀ ਵਿੱਚ ਤੁਸੀਂ ਗੁਣ ਨਾ ਬੀਜ ਸਕੇ, ਔਗਣ ਤੇ ਉੱਗ ਹੀ ਪੈਣੇ ਨੇ। ਗਿਆਨ ਨਾ ਬੀਜ ਸਕੇ, ਅਗਿਆਨਤਾ ਤੇ ਉੱਗ ਹੀ ਪੈਣੀ ਹੈ। ਕੁਛ ਤੇ ਉੱਗੂ ਹੀ ਉੱਗੂ, ਕੁਛ ਤੇ ਕਰਨਾ ਹੀ ਪੈਣਾ। ਇਸ ਕਰਕੇ ਆਪਣੇ ਆਪ ਦੇ ਡਰਾਈਵਰ ਬਣੋ, ਮਾਸਟਰ ਬਣੋ ਆਪਣੇ ਮਾਈਂਡ ਦੇ। ਇਹਦੇ ਵਿੱਚ ਜਿਸ ਬੰਦੇ ਦੀ ਮਾਸਟਰੀ ਹੈ ਨਾ, ਅਸਲ ਉਹਦੀ ਮਾਸਟਰੀ ਹੈ। ਮਨ ਦਾ ਮਾਸਟਰ ਹੈ ਨਾ ਜਿਹੜਾ, ਉਹ ਅਸਲ ਮਾਸਟਰ ਹੈ। ਮਨ ਦਾ ਡਰਾਈਵਰ ਹੈ ਨਾ ਜਿਹੜਾ, ਉਹ ਅਸਲ ਡਰਾਈਵਰ ਹੈ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਨ ਦੇ ਡਰਾਈਵਰ ਨੂੰ ਸੂਰਮਾ ਦੱਸਿਆ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਆਤਮ ਜਿਣਾ, ਜਿਹੜਾ ਸੈਲਫ ਕੰਟਰੋਲ ਕਰ ਸਕਦਾ, ਆਤਮ ਜਿਣਾ, ਜਿੱਤੇ ਆਪਣੇ ਆਪ ਨੂੰ। ਸੈਲਫ ਕੰਟਰੋਲਰ ਕੰਟਰੋਲਰ ਹੈ ਜਿਹੜਾ, ਕੰਟਰੋਲਰ ਹੈ, ਆਪਣੇ ਆਪ ਨੂੰ ਕੰਟਰੋਲ ਕਰ ਸਕਦਾ ਹੈ। ਜਾਂ ਕਾ ਸਤਿਗੁਰ ਪੂਰਾ। ਗੁਰੂ ਅਰਜਨ ਦੇਵ ਜੀ ਕਹਿੰਦੇ ਕਿ ਭਾਈ ਇਦੂ ਵਧੀਆ ਕੁਛ ਨਹੀਂ ਹੋ ਸਕਦਾ ਜਿਹੜਾ ਬੰਦਾ ਆਪਣੇ ਮਨ ਤੇ ਕੰਟਰੋਲ ਕਰ ਸਕਦਾ। ਮੇਰੇ ਬੱਚੇ ਮੇਰੇ ਕਹਿਣੇ 'ਚ ਨਹੀਂ, ਮੇਰੀ ਘਰ ਵਾਲੀ ਮੇਰੇ ਕਹਿਣੇ 'ਚ ਨਹੀਂ, ਮੇਰੇ ਰਿਸ਼ਤੇਦਾਰ ਮੇਰੇ ਕਹਿਣੇ 'ਚ ਨਹੀਂ, ਤੇਰਾ ਮਨ ਤੇਰੇ ਕਿੰਨੇ ਕੁ ਕਹਿਣੇ ਚਾਹੀਦਾ ਸੀ? ਆਪਣੇ ਆਪ ਤੇ ਕਿੰਨਾ ਕਾਬੂ ਹੈ। ਨਸ਼ਾ ਕਰਨ ਲੱਗ ਗਿਆ, ਪੀਣ ਲੱਗ ਗਿਆ, ਕਿਸੇ ਨਾਲ ਗੱਲ ਕਰਨ ਲੱਗ ਗਿਆ, ਹਟ ਜਾ, ਹਟਿਆ ਨਹੀਂ ਜਾਂਦਾ, ਫਿਰ ਤੇਰਾ ਤੇਰੇ ਤੇ ਕੰਟਰੋਲ ਹੈ ਨਹੀਂ, ਦੁਨੀਆ ਤੇ ਕੰਟਰੋਲ ਚਾਹੁੰਦਾ ਹੈ। ਆਪਣੇ ਆਪ ਤੇ ਕਿੰਨਾ ਕੰਟਰੋਲ ਹੈ ਸਾਡਾ? ਆਪਣੇ ਆਪ ਦੇ ਮਾਸਟਰ ਬਣੋ, ਬਣੀਏ। ਮੈਂ ਵੀ ਬਣਾ, ਤੁਸੀਂ ਵੀ ਬਣੋ, ਸਭ ਬਣੀਏ। ਤੁਸੀਂ ਨਹੀਂ ਬਣਨਾ, ਮੈਂ ਵੀ ਬਣਨਾ, ਅਸੀਂ ਸਭ ਨੇ ਬਣਨਾ ਹੈ। ਇਸੇ ਕਰਕੇ ਗੁਰੂ ਸਾਹਿਬ ਨੇ ਜਾਚ ਸਿਖਾਈ ਹੈ, ਡੰਡੌਤ ਬੰਦਨ ਅਨਕ ਵਾਰ। ਬੋਲੋ ਸਾਰੇ ਨਾਲ, ਡੰਡੌਤ ਬੰਦਨ ਸਰਬ ਕਲਾ ਸਮਰੱਥ, ਡੋਲਨ ਤੇ ਰੱਖੋ ਪ੍ਰਭੂ, ਨਾਨਕ ਦੇ ਕਰ ਹੱਥ। ਮਿਹਨਤ ਮੇਰੀ ਹੈ, ਰਹਿਮਤ ਤੇ ਤੇਰੀ ਹੋਈ ਹੋਣੀ ਹੈ, ਗਿਆਨ ਤੇ ਤੂੰ ਹੀ ਦੇਂਗਾ, ਇਦਾਂ ਤੇ ਨਹੀਂ ਗੱਲ ਬਣਦੀ। ਬੰਦਾ ਆਪੇ ਹੀ ਕਰ ਲੇ ਔਖਾ ਹੈ, ਗਿਆਨ ਤੇ ਤੇਰੇ ਵਾਲੇ ਪਾਸੋਂ ਹੀ ਆਉਣਾ। ਹਾਂ, ਬਲਬ ਹੋ ਸਕਦਾ ਕੋਈ ਹੋਰ ਆ ਜਾਏ, ਬਿਜਲੀ ਦੇ ਗ੍ਰਿਡ ਚੋਂ ਹੀ ਆਊ ਬਲਬ। ਕੋਈ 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 ਪ੍ਰਚਾਰਕ ਹੋ ਸਕਦਾ ਹੈ, ਕੋਈ ਸਾਧੂ ਹੋ ਸਕਦਾ ਹੈ, ਕੋਈ ਸੰਤ ਹੋਵੇ, ਕੋਈ ਕੋਈ ਮੋਟੀਵੇਸ਼ਨਲ ਸਪੀਕਰ ਹੋ ਸਕਦਾ ਹੈ, ਕੋਈ ਸਾਈਕਾਇਟਰਿਸਟ ਹੋ ਸਕਦਾ ਹੈ। ਬਲਬ ਕੋਈ ਹੋਵੇ, ਪਿੱਛੋਂ ਤੇ ਬਿਜਲੀ ਗ੍ਰਿਡ ਚੋਂ ਹੀ ਆਉਂਦੀ ਨਾ, ਗ੍ਰਿਡ ਚੋਂ ਹੀ ਆ ਰਿਹਾ ਸਾਰਾ। ਇਸ ਕਰਕੇ ਤੂੰ ਮੇਰੇ ਤੇ ਕਿਰਪਾ ਕਰ, ਐਸੀ ਕਿਰਪਾ ਹੋ ਜਾਵੇ ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਹੋ ਜਾਵੇ ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ
ਹੋ ਜਾਵੇ।
ਪੜੋ, ਮਨ ਕਦੇ ਨਾ
ਡੋਲੇ ਮੇਰਾ, ਕਿਰਪਾ ਹੋ ਜਾਵੇ ਮਨ ਕਦੇ ਨਾ ਡੋਲੇ ਮੇਰਾ।
ਐਸੀ ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ। ਐਸੀ
ਕਿਰਪਾ ਕਰ ਦਿਓ ਜੀ,
ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਕਰ ਦਿਓ ਜੀ, ਮਨ ਕਦੇ ਨਾ ਡੋਲੇ ਮੇਰਾ।
ਕਦੇ ਨਾ ਡੋਲੇ ਮੇਰਾ ਮਨ, ਕਦੇ ਨਾ ਡੋਲੇ ਮੇਰਾ ਮਨ,
ਕਦੇ ਨਾ ਡੋਲੇ
ਮੇਰਾ ਮਨ,
ਕਦੇ ਨਾ ਡੋਲੇ ਮੇਰਾ।
ਮੈਂ ਤੇਰਾ ਗਿਆ ਜੀ। ਬਸ ਬਣ ਕੇ ਰਹੀਂ ਤੂੰ ਮੇਰਾ, ਮੈਂ ਤੇਰਾ ਹੋ ਗਿਆ ਜੀ। ਬਸ ਬਣ ਕੇ ਰਹੀਂ ਤੂੰ ਮੇਰਾ, ਮੈਂ
ਤੇਰਾ ਹੋ ਗਿਆ ਜੀ। ਬਸ ਬਣ ਕੇ ਰਹੀਂ ਤੂੰ।
ਪੜੋ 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 ਪੜੋ।
ਮੈਂ ਤੇਰਾ ਹੋ ਗਿਆ ਜੀ।
ਬਸ ਬਣ ਕੇ
ਰਹੀਂ ਤੂੰ ਮੇਰਾ।
ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ। ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ।
ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ। ਐਸੀ ਕਿਰਪਾ ਹੋ ਜਾਵੇ, ਮਨ ਕਦੇ ਨਾ ਡੋਲੇ ਮੇਰਾ।
ਬਸ ਭਰੋਸਾ ਰੱਖੋ, ਹੰਕਾਰ ਨਾ ਕਰੋ, ਮੇਰੇ ਮਨ ਤੇ ਕਾਬੂ ਹੈ। ਇਹ ਕਹੋ ਉਹਦੀ ਕਿਰਪਾ ਹੈ। ਕਰਨ ਵੇਲੇ ਕਰੀਦਾ ਮੈਂ ਕੰਟਰੋਲ ਕਰਾਂਗਾ, ਜਦੋਂ ਹੋ ਜਾਏ ਫਿਰ ਕਹੀਦਾ ਤੇਰੀ ਕਿਰਪਾ ਨਾਲ ਹੀ ਕੰਟਰੋਲ 'ਚ ਹੈ। ਉਦੋਂ ਹੰਕਾਰ ਨਹੀਂ ਕਰੀਦਾ, ਉਦੋਂ ਕਹੀਦਾ ਮਹਾਰਾਜ ਤੁਸੀਂ ਕਰਾ ਲਿਆ, ਮੇਰੇ 'ਚ ਕੀ ਤਾਕਤ ਸੀ।